ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲੰਗਰਾਂ ਦੇ ਪ੍ਰਬੰਧ ਨੂੰ ਚੈੱਕ ਕਰਨ ਲਈ ਸੋਚਿਆ। ਗੁਰੂ ਜੀ ਭੇਸ ਬਦਲ ਕੇ ਸਭ ਦੇ ਲੰਗਰ ਖਾਨਿਆਂ ਵਿੱਚ ਗਏ ਤੇ ਕਿਹਾ, ਮੈਂ ਦੋ ਦਿਨ ਦਾ ਭੁੱਖਾ ਹਾਂ, ਬੜੀ ਦੂਰੋਂ ਚੱਲ ਕੇ ਆਇਆ ਹਾਂ, ਭੁੱਖ ਲੱਗੀ ਹੈ, ਕੁਝ ਖਾਣ ਨੂੰ ਦਿਓ। ਲੰਗਰ ਦਾ ਵਕਤ ਨਹੀਂ ਸੀ। ਹਰ ਇੱਕ ਮੁਖੀਏ ਨੇ ਕਹਿ ਦਿੱਤਾ ਕਿ ਅਜੇ ਲੰਗਰ ਦਾ ਵਕਤ ਨਹੀਂ ਹੋਇਆ, ਲੰਗਰ ਤਿਆਰ ਨਹੀਂ ਹੈ, ਕੁਝ ਚਿਰ ਬਾਅਦ ਵਿੱਚ ਆਉਣਾ। ਫਿਰ ਗੁਰੂ ਜੀ ਭਾਈ ਨੰਦ ਲਾਲ ਦੇ ਲੰਗਰ ਵਿੱਚ ਗਏ ਤੇ ਬੋਲੇ, ਮੈਂ ਬੜੀ ਦੂਰੋਂ ਚੱਲ ਕੇ ਆਇਆ ਹਾਂ, ਥੱਕਿਆ ਹੋਇਆ ਹਾਂ, ਦੋ ਦਿਨ ਤੋਂ ਕੁਝ ਖਾਧਾ ਨਹੀਂ, ਕੁਝ ਖਾਣ ਨੂੰ ਹੈ ਤਾਂ ਦੇ ਦਿਓ। ਨੰਦ ਲਾਲ ਬੜੇ ਪਿਆਰ ਸਤਿਕਾਰ ਨਾਲ ਉਹਨਾਂ ਨੂੰ ਮੰਜੇ ਤੇ ਬਿਠਾਇਆ, ਥਕਾਨ ਉਤਾਰਨ ਲਈ ਗਰਮ ਪਾਣੀ ਨਾਲ ਉਹਨਾਂ ਦੇ ਪੈਰ ਧੋਤੇ ਤੇ ਬੋਲੇ, ਤੁਸੀਂ ਥੋੜ੍ਹਾ ਆਰਾਮ ਕਰੋ, ਮੈਂ ਹੁਣੇ ਜੋ ਵੀ ਜਲਦੀ ਜਲਦੀ ਬਣ ਸਕਦਾ ਮੈਂ ਲੈ ਕੇ ਆਉਂਦਾ। ਤੇ ਜੋ ਕੁਝ ਵੀ ਉਹਦੇ ਤੋਂ ਬਣਿਆ ਉਹ ਲੈ ਕੇ ਆਏ, ਬੜੇ ਪਿਆਰ ਸਤਿਕਾਰ ਨਾਲ ਖਵਾਇਆ। ਗੁਰੂ ਸਾਹਿਬ ਨੇ ਆਪਣੀ ਚਿਹਰੇ ਤੋਂ ਚਾਦਰ ਲਾਹੀ ਤੇ ਕਹਿਣ ਲੱਗੇ, ਮੈਂ ਬਹੁਤ ਖੁਸ਼ ਹਾਂ ਨੰਦ ਲਾਲ, ਕੁਝ ਮੰਗ ਲੈ। ਤਾਂ ਨੰਦ ਲਾਲ ਨੇ ਕੀ ਮੰਗਿਆ? ਬਸ ਆਪਣੇ ਚਰਨਾਂ ਵਿੱਚ ਥਾਂ ਦਿਓ, ਇਸ ਤੋਂ ਵੱਧ ਮੈਨੂੰ ਕੁਝ ਨਹੀਂ ਚਾਹੀਦਾ। ਸੋ ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਆਪਣੇ ਦਰ ਤੇ ਆਏ ਕਿਸੇ ਗਰੀਬ ਨੂੰ ਖਾਲੀ ਨਾ ਮੋੜੋ, ਰੱਬ ਕਿਸੇ ਵੀ ਰੂਪ ਵਿੱਚ ਆ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।